ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰ ਆ। ਰੇਟ ਡਿਟੇਲ ਵੀਡੀਓ ਦੇ ਵਿੱਚ। ਉਹ ਮਿੰਨੀ ਆ ਵੀਰਾਂ ਦਾ ਫਾਰਮ ਹੈ, ਖੇਤ ਦੇ ਵਿੱਚ ਲਗਭਗ ਦਸ ਬਾਰਾਂ ਗਾਵਾਂ ਵੀਰਾਂ ਦੇ ਦੁੱਧ ਤੇ ਲਾਈਆਂ ਵੀਆਂ ਤੇ ਉਹ ਸਾਹਮਣੇ ਸਕਰੀਨ ਤੇ ਆਪਾਂ ਬੈਠ ਦੇਖ ਰਹੇ ਹਾਂ, ਇਹ ਵਿਕਾਊ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਹਾਂ, ਉਹ ਸੂਬਾ ਸਿੰਘ ਭੁੱਲਰ, ਪਿੰਡ ਭੈਣੀ ਫੱਤਾ,
ਪਿੰਡ ਭੈਣੀ ਫੱਤਾ, ਜ਼ਿਲ੍ਹਾ ਆ ਗਿਆ ਨੇੜੇ ਆਪਣੇ ਪੈ ਗਿਆ ਕੋਟ ਦੋਨਾ, ਇੱਧਰ ਧੂਰਕੋਟ ਨੇੜੇ ਆ ਗਿਆ।
ਜ਼ਿਲ੍ਹਾ ਬਰਨਾਲਾ, ਕੋ ਕੋਟ ਦੋਨਾ। ਹਾਂ ਹਾਂ
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਇਕਵੰਜਾ
ਅਠਾਨਵੇਂ ਇੱਕ ਸੌ ਇਕਵੰਜਾ
ਹਾਂ ਅਠੱਤੀ ਜ਼ੀਰੋ ਗਿਆਰਾਂ।
ਅਠੱਤੀ ਜ਼ੀਰੋ ਗਿਆਰਾਂ।
ਹਾਂ,
ਜਿਹੜੇ ਆਪਾਂ ਬੈੜ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਤੀਜਾ ਸੂਆ
ਅੱਛਾ, ਤੀਜਾ ਸੂਆ ਸੂ ਰਹੀ ਆ, ਆਪਣੀ ਘਰ ਦੀ ਜੰਪਲੀ ਆ ਜੀ।
ਆਪਣੀ ਘਰ ਦੀ ਹੈ ਜੀ।
ਤੇ ਦੂਜੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਜੀ ਇਹਦਾ?
ਦੂਜੇ ਸੂਏ ਬਾਈ ਤੇਈ ਲੀਟਰ ਚੋਇਆ ਜੀ।
ਅੱਛਾ, ਬਾਈ ਤੇਈ ਲੀਟਰ ਦੁੱਧ ਆਪਾਂ ਜੈਨੂਅਨ ਦੂਜੇ ਸੂਏ ਦਾ ਚੋਇਆ।
ਹਾਂਜੀ,
ਤੇ ਅੱਜ ਦਿਨ ਕਿੰਨੇ ਰਹਿ ਗਏ ਸੂਣ ਚ ਇਹਦੇ?
ਦਸ ਬਾਰਾਂ ਦਿਨ ਹੋਣਗੇ।
ਅੱਛਾ, ਦਸ ਬਾਰਾਂ ਕੁ ਦਿਨ ਇਹਦੇ ਸੂਣ ਚ ਬਾਕੀ ਆ। ਤੇ ਥਣਾ ਥੁਣਾ ਦੇ ਚਾਰਾਂ ਦੀ ਬਿਲਕੁਲ ਓਕੇ ਆ, ਹੱਥੀ ਮਸ਼ੀਨੀ ਜਿੱਦਾਂ ਮਰਜ਼ੀ ਚੋਵੋ।
ਹਾਂ, ਓਕੇ ਜੀ। ਹਾਂ, ਮਸ਼ੀਨ ਲਾਉਣੇ ਜੀ ਪਹਿਲਾਂ।
ਅੱਛਾ, ਕਹਿੰਦਾ ਵਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਇਹਨੂੰ।
ਹਾਂਜੀ ਹਾਂ,
ਤੇ ਟੀਕਾ ਵਗੈਰਾ ਕਿਹੜਾ ਲੱਗਿਆ, ਕਨਫਰਮ ਹੋ ਜਾਊਗਾ?
ਠੀਕ ਆ, ਕਾਪੀ ਤੇ ਦੇਖ ਕੇ ਦੱਸ ਦਿਆਂਗੇ ਜੀ।
ਅੱਛਾ, ਉਹ ਦੇਖ ਕੇ ਆਪਾਂ ਰਿਕਾਰਡ ਦੱਸ ਦਾਂਗੇ ਜਿਹੜਾ ਸੀਮਨ ਲੱਗਿਆ ਵਾ।
ਹਾਂਜੀ ਹਾਂ,
ਰੇਟ ਇਹਦਾ ਵੇਚਣ ਵਾਲਾ ਜੀ?
ਇਹਦਾ ਰੇਟ ਪਚਾਨਵੇਂ ਹਜ਼ਾਰ ਹੈ ਜੀ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ
ਤੋਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਚੰਗਾ ਸੋਹਣਾ ਸਾਫ ਸੁਥਰਾ, ਤੀਜਾ ਸੂਆ ਸੂਰੀ ਆ। ਦੁੱਧ ਮਾਲਕਾਂ ਨੇ ਦੱਸਿਆ ਬਾਈ ਤੇਈ ਕਿਲੋ ਦੁੱਧ ਚੋਇਆ, ਕੋਈ ਇਹ ਨਹੀਂ ਗੱਲ ਵੀ ਤੀਹ ਦਿੱਤਾ ਪੈਂਤੀ ਦਿੱਤਾ, ਪਰ ਲੇਵਾ ਦੇਖ ਕੇ ਪਤਾ ਲੱਗਦਾ। ਮੂਹਰੇ ਮੌਸਮ ਸਰਦੀ ਦਾ ਆ ਰਿਹਾ, ਤਾਂ ਆਰਾਮ ਨਾਲ ਚੌਵੀ ਪੱਚੀ ਛੱਬੀ ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੂਗੀ ਜੀ।
ਹਾਂਜੀ ਹਾਂ,
ਠੀਕ ਹੈ, ਰੇਟ ਪਚਾਨਵੇਂ ਹਜ਼ਾਰ ਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸੋ ਹਵਾਨੇ ਤੇ ਨਾੜਾ ਵਗੈਰਾ ਰਿੰਕਲਸ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਕਹਿੰਦਾ ਭਾਵ ਕਿਸੇ ਪਾਸੇ ਹੱਥ ਤਰਾਣੀ, ਚਾਰੇ ਥਣ ਨਿਖਣਵੇਂ ਸੋਹਣੇ ਸਾਫ ਸੁਥਰੇ, ਜੈਨੂਅਨ ਤੀਜਾ ਸੂਆ ਸੂਰੀ ਆ। ਜਿਹੜਾ ਇਹਦੇ ਸੀਮਨ ਲੱਗਿਆ ਉਹ ਵੀਰ ਤੁਹਾਨੂੰ ਕਨਫਰਮ ਕਰ ਦੇਣਗੇ। ਦਸ ਦਿਨ ਅਜੇ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ, ਦਸਾਂ ਦਿਨਾਂ ਨੂੰ ਵਧੀਆ ਸੋਹਣੀ ਰੁੱਤ ਦੇ ਵਿੱਚ ਇਹਨੇ ਆ ਜਾਣਾ, ਮੌਸਮ ਹੋਰ ਵੀ ਫਰਕ ਪੈ ਜਾਣਾ। ਤੇ ਬਾਕੀ ਥਣ ਦੇਖੋ ਚਾਰੇ ਨਿਖਣਵੇਂ। ਤੇ ਪਚਾਨਵੇਂ ਹਜ਼ਾਰ ਚੋਂ ਆਏ ਬੰਦੇ ਦਾ ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ। ਤੇ ਨੰਬਰ ਬੋਲੋ ਜੀ ਦੁਬਾਰੇ ਆਪਣਾ
ਅਠਾਨਵੇਂ ਇਕਵੰਜਾ, ਬਹੁਤ ਵਧੀਆ ਠੰਡੀ ਸੀਲ ਹੈ।
ਜੀ। ਕਹਿੰਦਾ ਬਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ, ਇਕਵੰਜਾ ਅਠੱਤੀ ਜ਼ੀਰੋ ਗਿਆਰਾਂ।
ਅਠਾਨਵੇਂ ਇੱਕ ਸੌ ਇਕਵੰਜਾ, ਪਿੰਡ ਭੈਣੀ ਫੱਤਾ, ਜ਼ਿਲ੍ਹਾ ਬਰਨਾਲਾ।
ਹਾਂਜੀ
ਸੋ ਠੰਡੀ ਸੀਲ ਦੇਖ ਸਕਦੇ ਹੋ, ਸਾਫ ਸੁਥਰੇ ਲੇਵੇ ਦੀ।
ਹਾਂਜੀ।
ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।